ਮੇਰਾ ਨਾਮ ਸਰਵਾਰ ਗੋਧਰੇ ਸਿੰਘ ਤੁਸੀਂ ਕੰਮ ਕਰਦੇ ਹੋ ਅਸੀਂ ਮੈਂ ਰੇਲ ਕੋਚ ਫੈਕਟਰੀ ਤੋਂ ਐਜ਼ ਅ ਸੀਨੀਅਰ ਸੈਕਸ਼ਨ ਇੰਜੀਨੀਅਰ ਰਿਟਾਇਰ ਹੋਇਆ ਹਾਂ ਜੀ ਜੀ ਤੋਂ ਅਸੀਂ ਲੰਗਰ ਸੇਵਾ ਵਿੱਚ ਮਿਲ ਕੇ ਸੇਵਾ ਕਰਦੇ ਹਾਂ ਜਿਸ ਪ੍ਰੰਤ ਜਿੱਥੇ ਸੇਵਾ ਕਰ ਰਹੇ ਹੋ ਕਿੱਦਾਂ ਦਾ ਲੱਗ ਰਿਹਾ ਸੇਵਾ ਕਰਕੇ ਸਾਨੂੰ ਬਹੁਤ ਚੰਗਾ ਲੱਗ ਰਿਹਾ ਗੁਰੂ ਸਾਹਿਬ ਨੇ ਸਾਨੂੰ ਸਾਂਝੀ ਵਾਲਤਾ ਦਾ ਉਪਦੇਸ਼ ਬਖਸ਼ਿਆ ਵਾ ਤੇ ਸਾਰੇ ਆਪਾਂ ਸਾਂਝੇ ਆ ਆਪਣੇ ਭੈਣ ਭਰਾ ਵਾ ਤੋਂ ਲੰਗਰ ਦੀ ਸ਼ੇਅਰ ਕਰਦੇ ਆ ਤਿਆਰ ਕਰਦੇ ਉੱਥੇ ਮੰਦਿਰ ਵਿੱਚ ਆਪਾਂ ਤਿਆਰ ਕਰਦੇ ਆ ਜੀ ਤੇ ਇੱਥੇ ਇਕੱਠੇ ਹੋ ਕੇ ਅੱਗੇ ਵਰਤੌਣੇ ਸ਼ੱਕਣ ਵਾਲੇ ਆਉਂਦੇ ਆ ਛੱਕਦੇ ਆ ਤੇ ਸੇਵਾ ਦੇ ਵਿੱਚ ਸਾਰੇ ਖੁਸ਼ੀ ਹਾਸਲ ਕਰਦੇ ਇਹ ਵੀ ਸਾਡੇ ਨਾਲ EMPLOYEES ਆ ਜਿਹੜੇ ਛੁੱਟੀ ਤੋਂ ਬਾਅਦ ਸਾਡੇ ਨਾਲ ਸਹਿਯੋਗ ਕਰਦੇ ਇੱਕ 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 ਤੇ ਬੜੀ ਖੁਸ਼ੀ ਨਾਲ ਸਾਨੂੰ ਸਾਡਾ ਇੱਕ ਪਰਿਵਾਰ ਸੰਜਿਆ ਪਰਿਵਾਰ ਹੈ ਜੀ ਸਾਡਾ ਤੁਹਾਨੂੰ ਕਿੰਨੀ ਦੇਰ ਹੋ ਗਈ ਇਸ ਸੰਸਥਾ ਨਾਲ ਜੁੜੇ ਸੰਸਥਾ ਦੇ ਵਿੱਚ ਪਿਛਲੇ 2 ਸਾਲ ਤੋਂ ਤਾਂ ਮੈਂ ਲਗਾਤਾਰ ਜੁੜਿਆ ਜੀ ਪਹਿਲਾਂ ਮੈਂ ਇੱਥੇ EMPLOYEES ਤੋਂ ਟਾਈਮ ਤੇ ਮੁਤਾਬਕ ਆਉਂਦੇ ਸੀ ਇਹ ਸੰਭੋ ਕੋਈ ਆਮ ਮੈਸੇਜ ਦੇਣਾ ਚਾਹੁੰਦੇ ਹਾਂ ਪਬਲਿਕ ਨੂੰ ਹਾਂਜੀ ਅਸੀਂ ਉਹਦਾ ਜੀ ਇਹ ਸਾਰੇ ਅਸੀਂ ਇੱਕ ਪਤਾ ਇੱਕ ਅਸਕੇ ਹਮਾਰੇ ਕਹਾਂ ਜੀ ਤੋਂ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੀ ਦੁੱਖ ਸੁੱਖ ਦੀ ਸਾਂਝ ਹੈ ਇਹੀ ਭਾਈਚਾਰਾ ਸਾਡਾ ਤੇ ਇਹੀ ਸਾਡੇ ਵੱਡਿਆਂ ਦੀ ਸਿੱਖਿਆਵਾਂ ਵੀ ਅੱਜ ਨਾਲ ਸਾਨੂੰ ਮਿਲ ਕੇ ਅਸੀਂ ਖੁਸ਼ੀ ਹਾਸਲ ਕਰਦੇ ਆਂ ਔਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਸੰਦੇਸ਼ ਦਿੰਦੇ ਆਂ ਕਿ ਇਦਾਂ ਅਸੀਂ ਮਿਲ ਕੇ ਇਕਜੁੱਟ ਹੋ ਕੇ ਜਦੋਂ ਅਸੀਂ ਅੱਗੇ ਵਧਾਂਗੇ ਤਾਂ ਸੰਸਾਰ ਵੀ ਸਾਡੀ ਸੋਭਾ ਕਰੇਗਾ ਜੀ ਤੇ ਇਹ ਮੰਦਰ ਹੈ ਕਿੱਥੇ ਜਿੱਥੇ ਲੰਘਦੇ ਆਉਂਦੇ ਆ ਇਹ ਰੇਲ ਕੋਚ ਫੈਕਟਰੀ ਬਿਲਕੁਲ ਗੇਟ ਦੇ ਮੇਰਾ ਨਾਮ ਜਨਕਰਾਜਾ ਹੈਗਾ ਜੀ ਬਰ ਰਿਟਾਇਰਡ ਰਿਟਾਇਰਡ ਆ ਘਰ ਸੀ ਹੁਣ ਤੋਂ ਮੈਨੂੰ 16 ਸਾਲ ਹੋ ਗਏ ਰਿਟਾਇਰਡ ਇੱਥੇ ਕਾਫੀ ਜਿਹੜੇ ਸਾਡੀ ਟੀਮ ਦੇ ਜਿਹੜੇ ਮੈਂਬਰ ਆ ਇਹ ਕਾਫੀ ਜਿਹੜੇ ਰਿਟਾਇਰ ਆ ਜੀ ਇਹ ਰੇਲਵੇ ਤੋਂ ਹੋਏ ਹੋਏ ਹਾਂਜੀ ਰੇਲਵੇ ਤੋਂ ਤੁਹਾਡੇ ਡੈਡ ਹੋਏ ਨੇ ਕੁਝ ਦੂਸਰੇ ਵੀ ਆਗੇ ਨੇ ਠੀਕ ਹੈ ਦੇਖੀ ਕਿਸ ਤਰ੍ਹਾਂ ਪਲਾਨ ਆਇਆ ਕਿ ਜਿਹੜਾ ਵਾ ਗਰੀਬਾਂ ਨੂੰ ਜਿਹੜਾ ਵਾ ਉਥੇ ਸਿਵਲ ਹਸਪਤਲ ਤੇ ਰੋਕੀ ਤੋਂ ਚਾਈਏ ਤੇ ਭੋਈ ਜਾਵੇ ਕਿਸ ਤਰ੍ਹਾਂ ਪਲਾਨ ਬਣਿਆ ਤੁਹਾਡਾ ਇਹ ਦੇਖੋ ਹਿਸਟਰੀ ਤਾਂ ਬੜੀ ਲੰਬੀ ਹੈਗੀ ਹੈ ਦੱਸਣਾ ਵੀ ਜ਼ਰੂਰੀ ਹੈ ਸਾਡਾ ਇੱਕ ਮੈਂਬਰ ਐਸਨ ਹੈਗਾ ਜਿਹਨੂੰ ਬੜਾ ਹੀ ਪਰੇਸ਼ਾਨ ਸੀ ਯਾਨੀ ਕਿ ਉਹਦੀ ਇੱਕੋ ਲਾਛ ਸੀ ਜੀ ਲੜਕਾ ਸੀ ਭੜਾ ਸੀਗਾ ਮਾਲਕ ਨੇ ਉਹਨੂੰ ਆਪਣੇ ਆਪ ਕਿਚਲੇ ਆਪ ਚ ਠੀਕ ਹੈ ਉਹਦੀ ਬੇਸ ਤੇ ਅਸੀਂ ਇਹ ਲੰਘ ਤਾ ਠੀਕ ਹੈ ਜੀ ਤੇ ਅੱਜ ਉਹ ਪਰਮਾਤਮਾ ਨੇ ਉਹਨੂੰ ਬਹੁਤ ਕੁਝ ਦਿੱਤਾ ਹੈਗਾ ਤੇ ਉਸ ਮਾਲਕ ਦੀ ਦੇਣ ਨਾਲ ਇਹਨੂੰ ਫਿਰ ਦੁਬਾਰਾ ਜਿਹੜਾ ਲੜਕਾ ਬਣ ਗਿਆ ਅਸੀਂ ਉਸ ਚੀਜ਼ ਨਾਲ ਬੜੇ ਖੁਸ਼ ਹੈਗੇ ਠੀਕ ਹੈ ਜਿਸ ਨੇ ਲੰਗਰ ਚਲਾਇਆ ਨਾ ਅਸੀਂ ਕਹਿੰਦੇ ਕਿ ਉਹਦੀ ਉਮਰ ਹੋਰ ਬੁਗੜੀ ਤੋਂ ਦੋਨੀ ਪਰਮਾਤਮਾ ਦੀ ਲੰਬੀ ਤੇ ਗਰੀਬਾਂ ਦੀ ਸੇਵਾ ਕਰਦਾ ਇਹ ਇਨੀਸ਼ੀਏਟਿਵ ਤੁਸੀਂ ਅਮੰਦਰ ਸਟਾਰਟ ਕੀਤਾ ਵਾ ਜਿਹੜਾ ਕਿਹੜੇ ਜਨਵਰੀ ਕਿਹੜੇ ਤਰੀਕ 1 ਜਨਵਰੀ 16 ਨੂੰ ਕੀਤਾ ਸੀ 16 ਜਨਵਰੀ ਇਹ ਜਿਹੜਾ ਸਾਰਾ ਖਰਚ ਕਿਸ ਤਰ੍ਹਾਂ ਚੱਕਦੇ ਹੋ ਤੁਸੀਂ ਕਿਉਂਕਿ ਖਰਚ ਵੀ ਆ ਜਾਂਦਾ ਹੁਣ ਆਵਾ ਇਹ ਪਹਿਲੇ ਜਿਹੜਾ ਖਰਚ ਸੀ ਸਿਰਫ ਉਸ ਲੜਕੇ ਨੇ ਚੁੱਕਿਆ ਕਿ ਜਿਹਦਾ ਹੀ ਪਰਿਵਾਰ ਦੇ ਨਾਲ ਸੰਬੰਧ ਸੀ ਬਾਕੀ ਲੋਕਾਂ ਦੀ ਸਹਿਯੋਗ ਨਾਲ ਬਹੁਤ ਕੁਝ ਆ ਰਿਹਾ ਅਸੀਂ ਕਹਿੰਨੇ ਕਿ ਇਸੇ ਤਰ੍ਹਾਂ ਸਹਿਯੋਗ ਨਾਲ ਆਂਦਾ ਰਹੇ ਤੇ ਸਾਡੀ ਸੇਵਾ ਜਿਹੜੀ ਹੈ ਚੱਲਦੀ ਰਹੇ ਕਿਉਂ ਉਸ ਲੜਕੇ ਨੇ ਨਾ ਬ੍ਰਿਜਾਂ ਦੀ ਸੇਵਾ ਵੀ ਕੀਤੀ ਆ ਘਰ ਜਾ ਕੇ ਵੀ ਕੀਤੀ ਆ ਤੇ ਲੜਕੀਆਂ ਨੂੰ ਵਿਆਹ ਵੀ ਕੀਤੇ ਉਸ ਲੜਕੇ ਨੇ ਅਸੀਂ ਉਸ ਲੜਕੇ ਨਾਲ ਐਨੇ ਤੋਂ ਖੁਸ਼ ਆ ਗਏ ਕਿ ਜਿਹੜਾ ਪਰਮਾਤਮਾ ਨੂੰ ਸਭ ਕੁਝ ਦਵੇ ਤੇ ਸਾਡੀ ਦੁਆਵਾਂ ਦੇ ਨਾਲ ਹੋਵੇ ਹੀਰਾਣਾ ਸਤਪਾਲ ਹੈ ਜੀ ਤੁਸੀਂ ਕਦੇ ਮੈਂ ਆਸਿਆ ਪਰ ਇੱਕ ਉਥਲਾ ਤੋਂ ਰਟ ਹੈ ਰਿਹਾ ਹਾਂ ਜੇ ਰੇਲਵੇ ਤੋਂ ਤੇ ਜਿਹੜੀ ਤੁਹਾਡੀ ਟੀਮ ਦੇ ਮੈਂਬਰ ਆ ਇਹ ਜ਼ਿਆਦਾਤਰ ਆਪ ਸੇਫਟੇ ਵਿੱਚ ਰਿਟਾਇਰ ਹੋਏ ਹੋਏ ਹਾਂਜੀ ਹਾਂਜੀ ਸਾਰੇ ਤਕਰੀਬਨ ਦੀ ਸਾਰੇ ਰਿਟਾਇਰਮੈਂਟੀ ਵਾਲੇ ਰਿਟਾਇਰਮੈਂਟ ਤੋਂ ਬਾਅਦ ਭਲੇ ਦਾ ਜਿਹੜਾ ਕੰਮ ਕਰਦੇ ਹੋ ਤੁਸੀਂ ਆਪ ਸਿਵਲ ਸਰਵਰ ਵਿੱਚ ਜਿਹੜੀ ਹੈ ਗਰੀਬ ਜਿਹੜੇ ਲੋਕ ਉੱਥੇ ਉਹਨਾਂ ਨੂੰ ਜੀ ਅਸੀਂ ਭੰਨ ਹਾਂਜੀ ਹਾਂਜੀ ਉਹਨਾਂ ਵਾਸਤੇ ਅਸੀਂ ਇਥੋਂ ਮੰਗਲਵਾਰ ਤੇ ਸ਼ੁੱਕਰਵਾਰ ਲੰਗਰ ਤਿਆਰ ਆਪ ਕਰਕੇ ਤੇ ਇਥੇ ਲੈ ਕੇ ਜਾਂਦੇ ਹਾਂ ਤੇ ਜੇ ਮੰਗਲਵਾਰ ਤੇ ਸ਼ੁੱਕਰਵਾਰ ਦੇ ਕਿਹੜੀ ਕਿਹੜੀ ਚੀਜ਼ ਜਿਹੜੀ ਆ ਤੁਹਾਨੂੰ ਤੁਸੀਂ ਜਿਹੜੀ ਉਹ ਲੈ ਕੇ ਜਾਂਦੇ ਆ ਅਸੀਂ ਮੰਗਲਵਾਰ ਸ਼ੁੱਕਰਵਾਰ ਤਕਰੀਬਨ ਅਲੱਗ ਅਲੱਗ ਗੜੀ ਆ ਕੁਤਰੀ ਜਾਂ ਠੀਰ ਵਗੈਰਾ ਨੂੰ ਲੈ ਕੇ ਜਾਂਦੇ ਆ ਕਈ ਵਾਰੀ ਕੜਾ ਬਣਦਾ ਜਾਂ ਅਲੱਗ ਅਲੱਗ ਸਬਜ਼ੀਆਂ ਬਣਾ ਕੇ ਖੜਦੇ ਆ ਹਰ ਵਾਰੀ ਅਸੀਂ ਮਤਲਬ ਕੋਈ ਨਵੀਂ ਤੇ ਨਵੀਂ ਚੀਜ਼ ਬਣਾ ਕੇ ਖੜਦੇ ਆ ਨਮਰੀਜਾਂ ਵਾਸਤੇ ਜਿਹੜੀ ਮਰੀਜ਼ਾਂ ਦੇ ਵਾਸਤੇ ਜ਼ਰੂਰੀ ਚਾਹੀਦੀ ਉਹ ਤੇ ਇਹ ਸਸਤਾ ਜਿਹੜੀ ਆ ਕੋਈ ਨਾਮ ਨਹੀਂ ਰੱਖਿਆ ਸੰਸਥਾ ਦਾ ਕਿਤੇ ਨਾ ਇਹ ਅਸੀਂ ਆਪਣੇ ਲੰਗਰ ਸੇਵਾ ਸੁਸਾਇਟੀ ਰੱਖੀ ਹੋਈ ਹੈ ਆਰਸੀਐਫ ਇਕ ਲੰਗਰ ਸੇਵਾ ਹਾਂਜੀ ਤੇ ਇਹ ਲੈ ਕੇ ਕਿੰਨੇ ਵਜੇ ਜਾਂਦੇ ਹਾਂ ਸਵੇਰ ਤੋਂ ਅਸੀਂ ਲੰਗਰ ਜਿਹੜਾ ਹੈ ਉਹ ਤਕਰੀਬਨ ਅਸੀਂ 3 ਵਜੇ ਸ਼ੁਰੂ ਕਰਦੇ ਹਾਂ ਤੇ 5:30 5 ਵਜੇ ਅਸੀਂ ਲੈ ਕੇ ਚੱਲ ਜਾਂਦੇ ਹਾਂ ਉੱਥੇ ਤੇ ਕਿੰਨੇ ਕੁ ਬੰਦਿਆਂ ਦਾ ਲੰਗਰ ਹੁੰਦਾ ਹੈ ਅਸੀਂ ਤਕਰੀਬਨ ਮੰਨ ਲਓ 150 ਬੰਦੇ ਦਾ ਲੰਗਰ ਅਸੀਂ ਤਿਆਰ ਕਰਦੇ ਹਾਂ ਇੱਥੇ ਹਾਂਜੀ ਡੇਢ ਸੌ ਇਹ ਜਿਹੜਾ ਟਰੈਕਟਰ ਬਣਾਉਂਦੇ ਹਾਂ ਤੇ ਪੂਰਾ ਅਸੀਂ ਟਰੈਕਟਰ ਤਾਂ ਨਹੀਂ ਉਹ ਕਿ ਪਠਾ ਕੇ ਕਲਾਮ ਨੇ ਉੱਥੇ ਨੇ ਨੇ ਇਹ ਸੋンプਰੀ ਸਿੰਘ ਰਾਜੂ ਕਿੱਥੇ ਰਹਿਣ ਵਾਲੇ ਮੈਂ ਮੋਗਗ ਤੋਂ ਬਾਜੀ ਬਿਲੋਂਗ ਕਰਦਾ ਠੀਕ ਆ ਤੇ ਇੱਕ ਕੂਟਲੇ ਇੱਥੇ ਕਿ ਤਰ੍ਹਾਂ ਮੈਂ ਬਾਜੀ ਰੇਲਪੁਰ ਫੈਕਟਰੀ ਜੌਬ ਕਰਦਾ ਹਾਂ ਯਾਰਸਲ ਦੇ ਵਿੱਚ ਤੇ ਇੱਕ ਤੁਸੀਂ ਉਪਰਾਲਾ ਸ਼ੁਰੂ ਕੀਤਾ ਵਾ ਇਹ ਕੀ ਉਪਰਾਲਾ ਬਾਜੀ ਇਹਨਾ ਅਸੀਂ ਇੱਕ ਲੰਗਰ ਸੇਵਾ ਸ਼ੁਰੂ ਕੀਤੀ ਸੀਗੀ 1 ਜਨਵਰੀ 2016 ਨੂੰ ਨਗਰਸ਼ੂ ਕੀਤਾ ਸੀ ਮਰੀਜ਼ਾਂ ਤੇ ਇਹ ਸੇਵਾ ਹਸਪਤਾਲ ਵਿੱਚ ਕਪੂਰਸ ਦੇ ਮਰੀਜ਼ਾਂ ਨੂੰ ਲੰਗਰ ਲਾਦਾ ਜਿੱਥੇ ਤੇ ਇਹ ਲਗਾਤਾਰ ਹੀ ਹਰ ਮੰਗਲਵਾਰ ਤੇ ਸ਼ੁੱਕਰਵਾਰ ਰਾਤ ਦਾ ਖਾਣਾ ਸੀ ਬਣਾ ਕੇ ਲੈ ਕੇ ਆਉਂਦੇ ਹਾਂ ਤੇ ਜਿਸ ਤਰ੍ਹਾਂ ਕੋਈ ਕਿਸੇ ਸ਼ਾਮ ਨੂੰ ਖਾਣਦੇ ਹੁੰਦੇ ਲੰਗਰ ਹਾਂਜੀ ਹਾਂਜੀ ਭਾਜੀ 3 ਵਜੇ ਸਾਡੇ ਨਾਲ ਦੇ ਬੰਦੇ ਜਿਹੜੇ ਟਾਇਰ ਪਰਸਨ ਆ ਜਜੇਂਦਰ ਡਿਊਟੀ ਨਾਈਟ ਹੁੰਦੀ ਹੈ ਜੀ ਉਹ ਖਾਣਾ ਬਣਾਉਂਦੇ ਇੱਥੇ ਅਸੀਂ ਫਿਰ ਡਿਊਟੀ ਆਫ ਕਰਨ ਤੋਂ ਬਾਅਦ ਇੱਥੇ 7:30 ਤੋਂ ਬਾਅਦ ਇੱਥੇ ਮੰਡਰਾਉਂਦੇ ਜੀ ਲੰਗਰ ਇੱਥੇ ਬਣਾ ਕੇ ਮਤਲਬ ਪਹਿਲੇ ਡਿਊਟੀ ਕਿੰਨੇ ਆਪਣੀ ਉੱਥੇ ਸਰਕਾਰੀ ਬਿਲਕੁਲ ਜੀ ਬਿਲਕੁਲ ਬਿਲਕੁਲ ਜੋ ਹਰ ਵਕਤ ਟਾਈਮ ਬਚਦਾ ਮਗਰੋਂ ਫਿਰ ਅਸੀਂ ਲੰਗਰ ਦੀ ਸੇਵਾ ਸ਼ੁਰੂ ਕੀਤੀ ਜੀ ਸਮਾਜ ਸੇਵਾ ਕਿੰਨੇ ਕ ਜਾਣੇ ਆ ਤੁਹਾਡੇ ਨਾਲ ਜਿਹੜੇ ਇਹ ਸਾਡੇ ਕੋਲੇ ਭਾਜੀ ਇਸ ਟਾਈਮ 1600 ਮਤਲਬ ਸਾਡੇ ਮੈਂਬਰ ਆ ਜੀ ਸਾਡੇ ਇਸ ਗਰੁੱਪ ਦੇ ਸਾਰੇ ਇਹ ਸਾਰੇ ਰੇਲਵੇ ਫੈਕਟਰੀ ਨਾਲ ਜਿਹੜੇ ਕੰਮ ਕਰਦੇ ਸਰਕਾਰੀ ਕੁਝ ਸਾਡੇ EMPLOYEES ਨੇ ਜੀ ਕੁਝ ਨਾਲ ਦੇ ਪਿੰਡੋਂ ਸਾਡੇ ਯਾਰ ਦੋਸਤਾਂ ਕੁਝ ਪੁਲਿਸ ਮੁਲਾਜ਼ਮ ਨੇ ਇਦਾਂ ਆ ਇੱਕ ਟੀਮ ਵਰਗਾ ਸਾਡਾ ਜੀ ਇਹ ਤੇ ਇਹ ਕਿਸ ਤਰ੍ਹਾਂ ਤੁਹਾਡੇ ਦਿਮਾਗ 'ਚ ਆਇਆ ਕਿ ਸਰਕਾਰੀ ਹਸਪਤਾਲ ਦੇ ਵਿੱਚ ਜਿਹੜੀ ਕੌਂਦੀ ਮਦਦ ਕੀਤੀ ਜਾਵੇ ਕਿ ਲੰਗਰ ਜਿਹੜਾ ਉਹ ਸ਼ੁਰੂ ਕੀਤਾ ਜਾਵੇ ਭਾਜੀ ਬਹੁਤ ਲੰਮੀ ਹੈਗੀ ਸਟੋਰੀ ਪਰ ਮੈਂ ਤੁਹਾਨੂੰ ਛੋਟੇ ਸ਼ਬਦ ਦੱਸਣ ਲੱਗਾ ਮੇਰਾ ਬੇਟਾ ਸੀਗਾ ਜੀ ਜਿਹੜਾ 2015 ਵਿੱਚ ਜਿਹੜਾ ਰਿਆ ਨਹੀਂ ਇੱਥੇ ਸਾਡੇ ਕੋਲੇ ਰੱਬ ਨੂੰ ਪਿਆਰਾ ਹੋ ਗਿਆ ਅਸੀਂ ਡੇਢ ਸਾਲ ਦਾ ਟ੍ਰੀਟਮੈਂਟ ਕਰਾਇਆ ਬੱਚੇ ਦਾ ਉਹੋ ਘੋੜੀ ਦੇ ਵਿੱਚ ਉਹ ਬੜੇ ਧੱਕੇ ਖਾਦੇ ਅਸੀਂ ਰੋਟੀ ਵੀ ਮੁੱਲ ਖਾਣੀ ਚਾਹ ਵੀ ਮੁੱਲ ਪੀਣੀ ਅਸੀਂ ਲਾਜ਼ਰ ਮੁੱਲ ਪਰ ਹੁਣੇ ਹੁੰਦਾ ਹਨਾ ਜੀ ਤੇ ਉਹ ਜਦੋਂ ਮੇਰਾ ਬੇਟਾ ਨਹੀਂ ਰਿਹਾ ਤਾਂ ਅਸੀਂ ਬੜੇ ਮਤਲਬ ਮੈਂਟਲੀ ਅਫਸਰਟ ਹੋ ਗਏ ਮੈਂ ਤੇ ਮੇਰੀ ਵਾਈਫ ਪਰ ਉਦੋਂ ਸਾਡੇ ਮਨ 'ਚ ਆਇਆ ਵੀ ਭਲ ਲੰਗਰ ਸ਼ੁਰੂ ਕਰੀਏ ਅਸੀਂ ਹੌਲੀ-ਹੌਲੀ ਸਾਡੀ ਟੀਮ ਬਣ ਗਈ ਯਾਰ ਦੋਸਤ ਇਕੱਠੇ ਹੋ ਗਏ ਅਸੀਂ ਆਪਣੇ ਕੋਲ ਕਹਿਣ ਦਾ ਮਤਲਬ ਜਿਸ ਤਰ੍ਹਾਂ ਬੇਟਾ ਦਾ ਡੈਡਮਿਟ ਰਿਹਾ ਹਸਪੀਟਲ ਦੇ ਵਿੱਚ ਤੇ ਉਹਨੂੰ ਦੇਖ ਕੇ ਤੁਸੀਂ ਸ਼ੁਰੂ ਕੀਤਾ ਕਿ ਇੱਥੇ ਜੇ ਆਪਾਂ ਹਸਪੀਟਲ ਦੇ ਵਿੱਚ ਤੁਸੀਂ ਰਹਿ ਰਹੇ ਹੋ ਕੋਈ ਮਰੀਜ਼ ਤੁਹਾਡਾ ਰਹਿ ਰਿਹਾ ਵਾ ਤੇ ਉਹ ਬਾਹਰੋਂ ਉਹਨੂੰ ਖਾਣਾ ਪੈਂਦਾ ਜੀ ਪੈਸੇ ਦੇ ਕੇ ਭਾਜੀ ਅਸੀਂ ਨਾ ਜਦੋਂ ਬੇਟੇ ਦੀ ਡੈਥ ਹੋ ਗਈ ਨਾ ਉਸ ਤੋਂ ਬਾਅਦ ਚ ਮੇਰੇ ਮਨ 'ਚ ਵਿਚਾਰ ਆਇਆ ਸੀ ਜੀ ਵੀ ਆਪਾਂ ਵੀ ਸਮਾਜ ਸੇਵਾ ਕਰੀਏ ਕਿਉਂਕਿ ਆਪਣੇ ਨਾਲ ਇਹੀ ਚੀਜ਼ਾਂ ਨਹੀਂ ਜੀ ਹਣਾ ਜੀ ਫਿਰ ਉਦੋਂ ਅਸੀਂ ਇਹ ਸੇਵਾ ਸ਼ੁਰੂ ਕੀਤੀ ਸਾਰੇ ਇਕੱਠੇ ਹੋ ਕੇ ਜੀ ਪਰ ਜਿੰਨਾਂ ਨੂੰ ਸਾਨੂੰ ਟਾਈਮ ਬਚਦਾ ਹੈ ਡਿਊਟੀ ਤੋਂ ਬਾਅਦ ਆਪਣੀ ਫੈਮਲੀ ਦਾ ਟਾਈਮ ਦੇ ਕੇ ਫਿਰ ਅਸੀਂ ਸੇਵਾ ਸ਼ੁਰੂ ਕੀਤੀ ਠੀਕ ਹੈ ਇਹ ਸੇਵਾ ਕਿੰਨੇ ਦਿਨ ਚੱਲਦੀ ਹੈ ਇਹ ਪਾਜੀ ਮੰਗਲਵਾਰ ਸ਼ੁੱਕਰਵਾਰ ਦੋ ਦਿਨ ਹਫ਼ਤੇ ਚ ਇਹ ਮੰਗਲਵਾਰ ਤੇ ਐ ਐਸਟ੍ਰੇਨ ਪਿਠਾ ਕੇ ਖਲਾਮੇ ਪਾਜੀ ਇੱਥੇ ਦੁੱਖ ਤੋਂ ਸਾਹਮਣੇ ਜਿਹੜੇ ਮਰੀਜ਼ਾਂ ਦੇ ਨਾਲ ਅਟੈਂਡ ਹੁੰਦੇ ਜੀ ਉਹ ਬੈਠ ਕੇ ਛੱਕਦੇ ਆ ਮਰੀਜ਼ ਨੂੰ ਪਰ ਬੈਠਣ ਨੂੰ ਮਿਲਦਾ ਜੀ ਦਲੀਆ ਦਾਲ ਫੁਲਕਾ ਨਾਲ ਖੂੜ ਨਾਲ ਚਾਹ ਕਾਤੇ ਮੰਗਲਵਾਰ ਤੇ ਸ਼ੁੱਕਰਵਾਰ ਬਦਲ ਬਦਲ ਕੇ ਜਿਹੜੀਆਂ ਹਾਂਜੀ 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 ਜਿਸ ਸਬਜ਼ੀ ਦਾ ਮੌਸਮ ਉਹ ਵਾਲਾ ਵਾਲੀ ਸਬਜ਼ੀ ਕਈ ਵਾਰੀ ਕੜੀ ਚਾਵਲ ਬਣਦੇ ਆ ਜਿਵੇਂ ਜੋ ਲੋਕਾਂ ਦੀ ਡਿਮਾਂਡ ਹੁੰਦੀ ਜਿਉਹੇ ਬਣਾ ਕੇ ਲੈ ਕੇ ਜਾਂਦੇ ਆ ਤਾਂ ਤਾਂ ਆਖਰ ਚ ਕੋਈ ਮੈਸੇਜ ਦੇਣਾ ਚਾਹੁੰਦੇ ਆ ਆਮ ਲੋਕਾਂ ਨੂੰ ਭਾਜੀ ਮੈਸੇਜ ਇਹੀ ਆ ਵੀ ਸਭ ਤੋਂ ਵੱਡੀ ਸੇਵਾ ਹੀ ਆ ਮਨੁੱਖਤਰੀ ਸੇਵਾ ਜਿਹੜੇ ਆਪ ਤੁਹਾਨੂੰ ਦੇਖਦੇ ਆ ਵੀ ਪਿੰਡਾਂ ਦੇ ਵਿੱਚ ਕਬੱਡੀ ਕੱਪ ਹੋ ਰਹੇ ਆ ਜਾਂ ਮੇਲੇ ਹੋ ਰਹੇ ਆ ਇਹ ਕੋਈ ਨਾ ਵੀਰਾਂ ਦੇ ਹੱਥ ਵਾਂ ਕੇ ਬੇਨਤੀ ਆ ਵੀ ਮੇਲਾ ਘੱਟ ਕਰਾ ਲੋ ਵੇਖਾ ਪਰ ਲੋੜਵੰਦਾਂ ਦੀ ਬਾਹ ਫੜਿਆ ਕਰੋ ਕਬੱਡੀ ਕੱਪ ਚ ਕਰੋਨੇ 10-12 ਲੱਖ ਰੁਪਏ ਲਾਉਨੇ ਆਪਾਂ ਉਹ ਤੇ 2-3 ਲੱਖ ਰੁਪਏ ਘਟਾ ਕੇ ਲਾ ਲਓ ਪਰ ਕਿਸੇ ਲੋਗਨ ਪਰਿਵਾਰ ਦੀ ਬਾਹ ਫੜੋ ਕਿਸੇ ਬੱਚੇ ਦਾ ਇਲਾਜ ਕਰਵਾ ਦਿਓ ਕਿਸੇ ਬੱਚੇ ਨੂੰ ਪੜ੍ਹਾ ਦਿਓ ਸਭ ਤੋਂ ਵੱਡੀ ਭਾਈ ਸੇਵਾ ਇਹੀ ਹੈ ਮੇਰੇ ਖਿਆਲ ਚ ਉਹਨਾਂ ਲੋ ਤੁਹਾਡੇ ਕੋਲੋਂ ਜਿਹੜੀ ਸੇਵਾ ਸ਼ੁਰੂ ਕੀਤੀ ਗਈ ਹੈ ਤੁਹਾਡੀ ਟੀਮ ਵੱਲੋਂ ਤੁਹਾਡੀ ਸਭ ਤੋਂ ਵੱਡੀ ਸੇਵਾ ਇਹੀ ਹੈ ਮਰੀਜ਼ਾਂ ਨੂੰ ਇੱਥੇ ਖਾਣਾ ਖਵਾਉਣਾ ਖਾਣਾ ਖਵਾਉਣਾ ਹਾਂਜੀ ਭਾਜੀ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਭਾਜੀ ਇਹੀ ਹੈ ਤੇ ਇਹ ਇਸ ਤਰੀ ਚ ਚੱਲਦੀ ਰਹੇਗੀ ਭਾਜੀ ਬਿਲਕੁਲ ਜਦ ਤੱਕ ਸਾਡੇ ਸਾਹ ਹੈਗੇ ਆ ਜੀ ਯਾਰ ਭਰਾਵਾਂ ਨੇ ਜਿੰਨੇ ਕੁ ਸਵਾਸ ਬਖ ਮੇਰਾ ਨਾਮ ਮਨਦੀਪ ਸਿੰਘ ਹੈ ਜੀ ਕਿੱਥੇ ਰਹਿਆ ਹੋਵੇ ਪਿੰਡ ਢੁੱਡੀਆਂ ਵਾਲੀ ਮੇਰਾ ਇੱਥੇ ਫਰੈਂਡ ਸੀਗਾ ਜੀ ਦਾਖਲ ਸੀਗਾ ਇੱਥੇ ਮੈਂ ਆਇਆ ਸੀਗਾ ਜੀ ਮੈਂ ਦੇਖਿਆ ਇੱਥੇ ਲੰਗਰ ਆਪਣੀ ਵੀਰ ਬਹੁਤ ਵਧੀਆ ਚੱਲਉਂਦੀ ਹੈ ਇੱਥੇ ਸਾਫ ਸਫਾਈ ਦਾ ਵੀ ਪੂਰਾ ਧਿਆਨ ਆ ਇੱਥੇ ਮਤਲਬ ਲੰਗਰ ਚਟੁੰਦੇ ਆ ਜਿਹੜੇ ਮਤਲਬ ਨਹੀਂ ਬਸ ਜੇ ਤੋ ਆਵਸ਼ਕਾ ਆ ਜਾਂਦਾ ਜੀ ਪੈਸੇ ਦੇ ਕੇ ਬਾਹਰੋਂ ਔਖਾ ਹੋ ਜਾਂਦਾ ਜੀ ਇੱਥੇ ਬਹੁਤ ਵਧੀਆ ਲੰਗਰ ਲੰ데요 ਆਪਣੀ ਵੀਰ ਹਫਤੇ 'ਚ ਦੋ ਦਿਨ ਲੰਗਰ ਚੱਲਉਂਦੇ ਆ ਜੀ ਸਾਫ ਸਫਾਈ ਦਾ ਬਹੁਤ ਧਿਆਨ ਆ ਜੇ ਅੰਦਰ ਵੀ ਬਾੜ ਤੇ ਜਿਨ੍ਹਾਂ ਨੂੰ ਪ੍ਰੋਬਲਮਾਂ ਨਹੀਂ ਥੱਲੇ ਆ ਉਹਨਾਂ ਵਾਸਤੇ ਵੀ ਪੈਕਿੰਗ ਦਿੱਤੀ ਜਾਂਦੀ ਹੈ। ਬਹੁਤ ਵਧੀਆ ਇਹਨਾਂ ਵਾਸਤੇ ਪ੍ਰਬਾਲਾ ਕੀਤਾ ਗਿਆ ਜੀ। ਜੇ ਬਾੜ ਦੇ ਵਿੱਚ ਤੁਹਾਡਾ ਕੋਈ 2000 ਰੁਪਆ ਸੀਗਾ ਤੇ ਹੁਣ ਤੁਸੀਂ ਇੱਥੇ ਲੰਗਰ ਖਾਣਾ ਹੈ। ਹਾਂਜੀ ਮੈਂ ਛਕ ਲਿਆ ਜੀ ਤੇ ਮੈਂ ਆਪਣੇ ਬਰਦ ਬਹੁਤ ਵਧੀਆ ਸਫਾਈ ਦਾ ਪੂਰਾ ਧਿਆਨ ਆ ਪੰਗਤ 'ਚ ਬੈਠ ਕੇ ਲੰਗਰ ਛਕਉਂਦੀ ਹੈ ਜੀ। ਬਹੁਤ ਵਧੀਆ ਆਪਾਂ ਪੰਗਤਾਂ 'ਤੇ ਬੈਠੇ ਹੋਈਆਂ ਸਾਰੀ ਸੰਗਤ ਲੰਗਰ ਛਕ ਲਈ ਪਈ ਆ ਬਹੁਤ ਵਧੀਆ ਇਹਨਾਂ ਦਾ ਪ੍ਰਬਾਲਾ ਜੀ। ਬਾਕੀ ਇਹਨਾਂ ਨੂੰ ਪ੍ਰਮਾਤਮਾ ਵਧੀਆ ਤਰੱਕੀ ਬਖਸ਼ੇ ਜੀ। ਬਹੁਤ ਵਧੀਆ ਕੰਮ ਇਹਨਾਂ ਦਾ ਜੀ। ਪ੍ਰਬਾਲਾ ਬਹੁਤ ਵਧੀਆ ਜੀ।